ਮੈਨੂੰ ਇੱਥੋਂ ਕਿਸੇ ਨੇ ਕਿਹਾ ਸੀ ਵੀ ਆਊਟ ਆਊਟ ਔਰ ਉਹਦੋਂ ਮਨ ਚਿਕ ਗੱਲ ਸੀ ਵੀ ਦੁਬਾਰਾ ਵਾਪਸੀ ਕਰੂੰਗੀ ਜੇ ਉਹ ਮੇਰੇ ਨਾਲ ਉਦਾਂ ਨਾ ਕਰਦੇ ਤਾਂ ਅੱਜ ਇਹ ਸੰਦੀਪਪੁਰ ਸਿੱਧੂ ਮੂਡ ਵਾਪਸੀ ਨਾ ਕਰਦੀ ਤੋ ਇੱਥੋਂ ਹੁਣ ਖੜੀ ਨਹੀਂ ਹੋ ਸਕਦੀ ਤਾਂ ਮੈਂ ਸ਼ੁਕਰ ਕਰਦੀ ਹਾਂ ਉਸ ਪਰਮਾਤਮਾ ਦਾ ਜਿਨੇ ਮੇਰੀ ਜ਼ਿੰਦਗੀ ਚ ਜਿੱਤੂ ਨੂੰ ਭੇਜਿਆ ਔਰ ਜਿੱਤੂ ਨੇ ਮੇਰੀ ਜ਼ਿੰਮੇਵਾਰੀ ਨੂੰ ਆਪਣੀ ਜ਼ਿੰਮੇਵਾਰੀ ਬਣਾ ਕੇ ਮੇਰੇ ਸੁਪਨੇ ਨੂੰ ਆਪਣੇ ਸੁਪਨੇ ਬਣਾ ਕੇ ਉਹ ਉਡਾਣ ਭਰਾਈ ਵੀ ਉਹ ਉਡਾਣ ਅੱਜ ਲੁਧਿਆਣੇ ਦੇ ਵਿੱਚ ਅੱਜ ਸੱਚੀ ਸਕੂਨ ਮਿਲ ਗਿਆ ਤੇ ਦੁਬਾਰਾ ਯਾਦ ਦੁਬਾਤੀ ਸਾਡੇ ਦਿਲਾਂ 'ਚ ਰਾਜ ਕਰ ਰਿਹਾ ਹੈ ਉਹ ਪਰ ਇਹ ਹੋਣਾ ਨਹੀਂ ਚਾਹੀਦਾ ਸੀ ਵੀਰੇ ਬਾਕੀ ਉਹ ਕੁਦਰਤ ਨੂੰ ਜੋ ਮਨਜ਼ੂਰ ਹੈ ਅਸੀਂ ਤਾਂ ਭੁੱਲ ਜਾਾਂਗੇ ਸਾਨੂੰ ਇਹਨਾਂ ਪਤਾ ਵੀ ਚਲੋ ਅਸੀਂ ਨਾ ਕੰਮਾਂ ਕਾਜਾਂ 'ਚ ਸਾਰੇ ਹੈ ਨਾ ਆਪਦੇ ਬਿਜ਼ੀ ਹੋ ਜਾਾਂਗੇ ਪਰ ਉਸ ਮਾਂ ਲਈ ਬੜਾ ਔਖਾ ਉਸ ਪੈਂਡ ਲਈ ਬੜਾ ਔਖਾ ਉਹ ਬੱਚਿਆਂ ਲਈ ਬੜਾ ਔਖਾ ਢਿਲਪੋਸਟ ਪੰਜਾਬੀ ਦੇ ਦੇਖ ਰਿਹਾ ਹਾਂ ਉਹਦੇ ਮੈਂ ਹਾਂ ਆਦੀਪ ਸੰਦੀਪ ਫਿਲਮ ਰਾਵੀ ਦੇ ਕੰਡੇ ਸਿਨੇਮਾ ਘਰਾਂ ਦੇ ਵਿੱਚ ਚ ਰਿਲੀਜ਼ ਹੋ ਚੁੱਕੀ ਹੈ ਤੇ ਅੱਜ ਇਸ ਦੇ ਸਟਾਰਕ ਆਸ ਵੱਲੋਂ ਸਿਨੇਮਾ ਘਰਾਂ ਦੇ ਵਿੱਚ ਵੱਖ-ਵੱਖ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਵਿਜ਼ਿਟ ਕੀਤਾ ਜਾ ਰਿਹਾ ਹੈ ਅਤੇ ਇਸੇ ਲੜੀ ਦੇ ਤਹਿਤ ਵੇਵ ਸਿਨੇਮਾ ਚੋ ਕਿਲੋ ਦਿਹਾਣੇ ਉੱਥੇ ਮੂਵੀ ਦੀ ਸਟਾਰ ਕਾਸਟ ਪਹੁੰਚੀ ਹੋਈ ਹੈ। ਪ੍ਰੀਆ ਲਖਨਪਾਲ ਪਹੁੰਚੇ ਹੋਏ ਨੇ। ਫਿਲਮ ਦੇ ਪ੍ਰੋਡਿਊਸਰ ਜੀਤੂ ਜੀ ਪਹੁੰਚੇ ਹੋਏ ਨੇ। ਤਾਂ ਬਹੁਤ ਬਾਖਮਾਲ ਇਹਨਾਂ ਵੱਲੋਂ ਜਿਹੜੀ ਫਿਲਮ ਸਰਜੀ ਗਈ ਹੈ। ਅਸੀਂ ਜਦੋਂ ਹੁਣੇ ਜਦੋਂ ਇੰਟਰਵੈਲ ਦੇ ਵਿੱਚ ਸਟਾਰ ਕਾਸਟ ਅੰਦਰ ਗਈ ਤਾਂ ਲੋਕਾਂ ਨੇ ਬੜੇ ਖੂਬਸੂਰਤ ਰਿਵਿਊ ਦਿੱਤੇ। ਅੱਖਾਂ ਦੇ ਵਿੱਚ ਅਥਰੂ ਵੀ ਸੀ। ਅ इमोशनल ਵੀ ਲੋਕ ਤਾਂ ਕਿੱਦਾਂ ਲੱਗਦਾ ਸਰ ਜਦੋਂ ਆਪਣੀ ਬਣਾਈ ਪ੍ਰੋਡਕਟ ਨੂੰ ਤੁਸੀਂ ਸਿਨੇਮਾ ਕਰਾਂ ਦੇ ਵਿੱਚ ਦੇਖਦੇ ਹੋ ਲੋਕਾਂ ਦੇ ਜਿਹੜੇ origignal ਰਿਵਿਊ ਜਿਹੜਾ ਕਹਿ ਸਕਦੇ ਆ ਫੇਸ ਟੂ ਫੇਸ ਆਪਾਂ ਗੱਲ ਕਰਦੇ ਬਿਲਕੁਲ ਜੀ ਇਹ ਤਾਂ ਜਿੱਦਾਂ ਤੁਹਾਡੇ ਸੁਪਨੇ ਪੂਰੇ ਹੁੰਦੇ ਤੁਹਾਨੂੰ ਨਜ਼ਰ ਆਉਂਦੇ ਆ ਤੁਸੀਂ ਕਿਸੇ ਚੀਜ਼ ਲਈ ਇੱਕ ਸੁਪਨਾ ਪਹਿਲਾਂ ਆਪ ਸਜਾਉਂਦੇ ਹੋ ਤੁਸੀਂ ਉੱਤੇ ਕੰਮ ਕਰਦੇ ਹੋ ਇੰਨੀ ਮਿਹਨਤ ਕਰਕੇ ਜਦੋਂ ਤੁਸੀਂ ਉਹਨੂੰ ਇੱਕ ਰੱਖਦੇ ਹੋ ਸਾਰੇ ਦੇ ਸਾਹਮਣੇ ਸਮਾਜ ਦੇ ਸਾਹਮਣੇ ਤੇ ਜਦੋਂ ਤੁਸੀਂ ਉਸ ਸਮਾਜ ਦੇ ਰੂਬਰੂ ਹੁੰਦੇ ਤੇ ਉਹਨਾਂ ਦੇ ਭਾਵ ਜਦੋਂ ਦੇਖਦੇ ਹੋ ਤਾਂ ਤੁਹਾਨੂੰ ਲੱਗਦਾ ਤੁਹਾਡੇ ਦਿਲ ਦੀ ਗੱਲ ਉਹਨਾਂ ਦੇ ਦਿਲ ਤੱਕ ਗਈ ਆ ਹੂੰ ਤੇ ਇਹ ਦਫ ਡਿਫਰੈਂਟਲੀ ਇੱਕਾ ਜ਼ਰੂਰ ਹੁੰਦਾ ਇਹਦਾ ਹੂੰ ਕਿਉਂਕਿ ਜੋ ਤੁਸੀਂ ਇੱਕ ਬੜੇ ਚਾਹਵਾਂ ਨਾਲ ਕੋਈ ਚੀਜ਼ ਬਣਾਈ ਹੋਏ ਤੇ ਜਦੋਂ ਉਹਨੂੰ ਕੋਈ ਸਰਾਹੇ ਜਦੋਂ ਉਹਨਾਂ ਨੂੰ ਭਾਵ ਤੁਹਾਨੂੰ ਦਊ ਆਪਣੇ ਪਿਆਰ ਦੋ ਤੇ ਅਸੀਂ ਤਾਂ ਪਿਆਰ ਪਿਆਰ ਤਾਂ ਪਿਆਰ ਦੀ ਭੁੱਖੇ ਆ ਤੇ ਸਮਾਜ ਨੂੰ ਇੱਕ ਚੰਗਾ ਸਨੇਹਾ ਦੇਣਾ ਸੀ ਜੋ ਅਸੀਂ ਲਾਇਆ ਤੇ ਸਾਨੂੰ ਅਸ਼ੀਰਵਾਦ ਵੀ ਮਿਲ ਰਿਹਾ ਲੋਕਾਂ ਦਾ ਤੇ ਸਾਨੂੰ ਹੌਸਲਾ ਇਹਦੇ ਨਾਲ ਹੀ ਹੋਣਾ ਕਿ ਹੋਰ ਅਸੀਂ ਇਹਦੀ ਬਾਤ ਚੜ ਕੇ ਲੋਕ ਜਿੱਦਾਂ ਮੂਵੀਜ਼ ਨੂੰ ਦੇਖਣਗੇ ਸਾਡੀ ਮੂਵੀ ਨੂੰ ਪਿਆਰ ਦੇਣਗੇ ਤੇ ਸਾਨੂੰ ਹੋਰ ਜ਼ਿਆਦਾ ਇਹਦੇ ਚ ਬਲ ਮਿਲੂਗਾ ਤੇ ਅਸੀਂ ਹੋਰ ਚੰਗੇ ਸਿਨੇਮਾ ਇੱਦਾਂ ਦੇ ਪੰਜਾਬ ਲਈ ਆਪਣੀ ਧਰਤੀ ਲਈ ਆਪਣੇ ਭਾਰਤ ਲਈ ਅਸੀਂ ਬਹੁਤ ਕੁਝ ਕਰ ਸਕਾਂਗੇ ਅੱਛਾ ਇਸ ਤਰ੍ਹਾਂ ਦੀ ਮੋਟੀਵੇਸ਼ਨ ਕਿੱਥੋਂ ਲੈ ਕੇ ਆਉਨੇ ਹੋ ਜਿਵੇਂ ਤੁਹਾਡੀਆਂ ਗੱਲਾਂ ਨੇ ਕਿਉਂਕਿ ਆਮ ਤੌਰ ਤੇ ਜਿਹੜੇ ਮੈਂ ਪ੍ਰੋਡਿਊਸਰਸ ਦੇਖਦਾ ਤਾਂ ਉਹ ਬੜੀ ਇੰਗਲਿਸ਼ ਦੇ ਵਿੱਚ ਗੱਲ ਕਰਦੇ ਨੇ ਹਾਈ ਫਾਈ ਗੱਲ ਕਰਦੇ ਨੇ ਜ਼ਮੀਨ ਦੇ ਨਾਲ ਜੁੜ ਕੇ ਗੱਲ ਕਿਵੇਂ ਕਰ ਲੈਣੇ ਨੀ ਬਿਲਕੁਲ ਜੀ ਜਮੀਨ ਨਾਲ ਜੁੜਨਾ ਬਹੁਤ ਜ਼ਰੂਰੀ ਹੈ ਤੇ ਮਤਲਬ ਭਾਵ ਕਿੱਥੋਂ ਆਇਆ ਸਾਡਾ ਜਨਮ ਹਰ ਕਿਸ ਨੂੰ ਇੱਕ ਵਾਰੀ ਜਨਮ ਮਿਲਦਾ ਹੈ ਉਹ ਜਨਮ 'ਚ ਤੁਸੀਂ ਕੀ ਡਿਫਰੈਂਟ ਕਰਦੇ ਹੋ ਮੈਟਰ ਕਰਦਾ ਜੀ ਪੈਸਾ ਤਾਂ ਹਰ ਕੋਈ ਕਮਾਉਂਦਾ ਹੈ ਸਮਾਜ ਨੂੰ ਅੱਜ ਅਸੀਂ ਦੇਖੀਏ ਤਾਂ ਸਮਾਜ 'ਚ ਬਹੁਤ ਕੁਰੀਤੀਆਂ ਨੇ ਬਿਲਕੁਲ ਉਹਦੇ ਤੇ ਕਿਸੇ ਦਾ ਧਿਆਨ ਨਹੀਂ ਹੈ ਹਮਮ ਸਿਨੇਮਾ ਜਿਹੜਾ ਹੁੰਦਾ ਸਮਾਜ ਦਾ ਦਰਪਣ ਹੁੰਦਾ ਹੈ ਜੋ ਤੁਸੀਂ ਦਿਖਾਉਂਦੇ ਹੋ ਅਸਰ ਕਰਦਾ ਤੇ ਚੰਗੀਆਂ ਚੀਜ਼ਾਂ ਦਿਖਾਓਗੇ ਤਾਂ ਚੰਗੀਆਂ ਚੀਜ਼ਾਂ ਅਸਰ ਕਰਨਗੀਆਂ ਬਿਲਕੁਲ ਜੋ ਬੁਰਾਈਆਂ ਸਮਾਜ ਨੇ ਡੋਰੀ ਵਿਸ਼ਵਾਸ ਦੀ ਕਮੀ ਪਰਿਵਾਰ ਦੇ ਰਿਸ਼ਤਿਆਂ ਦੀ ਕਮੀ ਆਪਸੀ ਮੇਲ ਭਾਵ ਉਹ ਦਰਸ਼ਾਣਾ ਜ਼ਰੂਰੀ ਐ ਸੀ ਮਿਸ ਕਰ ਗਏ ਸਾਡੀ ਜਗਾਵਾਂ ਕਿਸੇ ਹੋਰ ਚੀਜ਼ਾਂ ਨੇ ਲੈ ਲਈ ਫੋਨ ਨੇ ਲੈ ਲਈ ਟੈਕਨੋਲੋਜੀ ਨੇ ਲੈ ਲਈ ਰਿਸ਼ਤਿਆਂ ਨੂੰ ਨੇੜੇ ਲਿਆਉਣ ਦੀ ਬੜੀ ਜ਼ਰੂਰਤ ਹੈ ਜ਼ਰੂਰਤ ਸੀ ਉਹਨੂੰ ਧਿਆਨ ਚ ਰੱਖ ਕੇ ਸਾਡਾ ਭਾਵ ਜਗਿਆ ਸਾਨੂੰ ਪਰਮਾਤਮਾ ਨੇ ਇਹ ਆ ਰਾਵੀ ਦੇ ਕੰਡੇ ਦਾ ਇੱਕ ਪ੍ਰੋਜੈਕਟ ਬਖਸ਼ਿਆ ਸਾਡੇ ਤੋਂ ਸੰਪੂਰਨ ਕਰਾਇਆ ਤੇ ਲੋਕਾਂ ਦੇ ਅੱਗੇ ਰਖਵਾਇਆ ਤੇ ਹੁਣ ਉਹਦੇ ਪਿਆਰ ਪਿਆਰ ਸਦਕੇ ਲੋਕਾਂ ਦਾ ਪਿਆਰ ਵੀ ਮਿਲ ਰਿਹਾ ਹੈ ਅਸਰ ਜ਼ਰੂਰ ਕਰੂਗਾ ਕਿਉਂਕਿ ਇਹ ਇੱਥੋਂ ਗੱਲ ਗਈ ਹੈ ਦਿਲੋਂ ਗੱਲ ਗਈ ਹੈ ਤਾਂ ਦਿਲ ਦੀ ਗੱਲ ਦਿਲ ਤੱਕ ਪਹੁੰਚਦੀ ਹੈ ਜਿਹੜੀ ਅਸੀਂ ਅੱਜ ਦੇਖੀ ਜਿੱਥੇ-ਜਿੱਥੇ ਜਾ ਰਹੇ ਹਾਂ ਜਦੋਂ ਮੂਵੀ ਖਤਮ ਹੁੰਦੀ ਹੈ ਅਸੀਂ ਦੇਖਿਆ ਲੋਕ ਸਟੈਂਡਿੰਗ ਅਪੀਸ਼ਨ ਉਹਨਾਂ ਨੂੰ ਨਹੀਂ ਪਤਾ ਸੀ ਹੈ ਸਟੈਂਡਿੰਗ ਅਪੀਸ਼ਨ ਦੇ ਕੇ ਤਾੜੀਆਂ ਨਾਲ ਉਹਦਾ ਸਨਮਾਨ ਤੇ ਤੁਹਾਡਾ ਪ੍ਰਾਊਡ ਹੋਰ ਵੱਧ ਜਾਂਦਾ ਮਤਲਬ ਤੁਹਾਨੂੰ ਤੁਹਾਨੂੰ ਲੱਗਦਾ ਕਿ ਤੁਸੀਂ ਕੁਝ ਚੰਗਾ ਹਾਂ ਕੁਝ ਚੰਗਾ ਕੀਤਾ ਕੁਝ ਚੰਗਾ ਕੀਤਾ ਕੁਝ ਖੱਟਿਆ ਜ਼ਿੰਦਗੀ ਤੇ ਜੀਵਨ ਚ ਕੁਝ ਲਾਹ ਲਾਇਆ ਬਸ ਆਹੀ ਹੈ ਅਮ ਪ੍ਰਿਯਾ ਜੀ ਇਧਰ ਆ ਤੁਸੀਂ ਹੁਣ ਦੋ ਗੱਲਾਂ ਤੁਹਾਡੇ ਨਾਲ ਵੀ ਕਰਨੀਆਂ ਨੇ ਫਿਰ ਇਹਨਾਂ ਨਾਲ ਵੀ ਕਰਨੀਆਂ ਨੇ ਲੁਧਿਆਣਾ ਤੁਹਾਡੇ ਲਈ ਬਹੁਤ ਪੱਖ ਤੋਂ ਖਾਸ ਰਿਹਾ ਤਾਂ ਇੱਕ ਵਾਰੀ ਤੁਸੀਂ ਲੁਧਿਆਣੇ ਦੇ ਵਿੱਚੋਂ ਆਪਣਾ ਜ਼ਿੰਦਗੀ ਨੂੰ ਖਤਮ ਕਰਨ ਦੇ ਕਿਨਾਰਿਆਂ ਤੇ ਜਾ ਕੇ ਚੱਲੇ ਸੀ ਤਾਂ ਹੁਣ ਜਿਹੜੀ ਇੱਕ ਨਵੀਂ ਸ਼ੁਰੂਆਤ ਲੁਧਿਆਣੇ ਲਈ ਹੋਈ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਚੱਲੀਆਂ ਨੇ ਤਾਂ ਹੁਣ ਕਿਵੇਂ ਸਮਝਦੇ ਹੋ ਜਦੋਂ ਹੁਣ ਇੱਕ ਫਤਿਹ ਦਾ ਝੂਲਦਾ ਨਿਸ਼ਾਨ ਲੈ ਕੇ ਤੁਸੀਂ ਇਧਰ ਆਏ ਅ ਇਹ ਸਾਰਾ ਸਾਰਾ ਕ੍ਰੈਡਿਟ ਨਮ ਜਤੂ ਨੂੰ ਦਿੰਦੀ ਆ ਜੇ ਜਤੂ ਨਾ ਹੁੰਦਾ ਤਾਂ ਸ਼ਾਇਦ ਮੈਂ ਅੱਜ ਇਸ ਜਗ੍ਹਾ ਤੇ ਨਾ ਹੁੰਦੀ ਔਰ ਮੈਂ ਲੁਧਿਆਣੇ ਵਾਲਿਆਂ ਨੂੰ ਹੀ ਕਹਿਣਾ ਚਾਹੁੰਦੀ ਆ ਜਿਹੜੇ ਲੁਧਿਆਣੇ ਵਾਲੇ ਕੁਝ ਲੋਕ ਮੇਰੀ ਜ਼ਿੰਦਗੀ ਦੇ ਕੁਝ ਲੋਕ ਜਿਨ੍ਹਾਂ ਨੇ ਜਿਉ ਮੇਰੇ ਨਾਲ ਉਦਾਂ ਨਾ ਕਰਦੇ ਤਾਂ ਅੱਜ ਇਹ ਸੰਦੀਪ ਕੌਰ ਸਿੱਧੂ ਮੂਡ ਵਾਪਸੀ ਨਾ ਕਰਦੀ ਵੈਸੇ ਮੇਰੇ ਨੂੰ ਲੁਧਿਆਣੇ ਵਾਲਿਆਂ ਨੇ ਪਿਆਰ ਬਹੁਤ ਹੈ ਮੇਰੇ ਲੁਧਿਆਣੇ ਚ ਖਾਸ ਵੀ ਬਹੁਤ ਨੇ ਪਰ ਹਾਂ ਮੈਂ ਇੱਥੇ ਵਿਆਹ ਕੇ ਆਈ ਸੀ ਤੇ ਉਹ ਚੀਜ਼ਾਂ ਨੇ ਮੈਨੂੰ ਤੋੜਿਆ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਸੀ ਵੀ ਤੂੰ ਤੂੰ ਇੱਥੋਂ ਹੁਣ ਖੜੀ ਨਹੀਂ ਹੋ ਸਕਦੀ ਤਾਂ ਮੈਂ ਸ਼ੁਕਰ ਕਰਦੀ ਹਾਂ ਉਸ ਪਰਮਾਤਮਾ ਦਾ ਜਿਨੇ ਮੇਰੀ ਜ਼ਿੰਦਗੀ ਚ ਜੀਤੂ ਨੂੰ ਭੇਜਿਆ ਔਰ ਜੀਤੂ ਨੇ ਮੇਰੀ ਜ਼ਿੰਮੇਵਾਰੀ ਨੂੰ ਆਪਣੀ ਜ਼ਿੰਮੇਵਾਰੀ ਬਣਾ ਕੇ ਮੇਰੇ ਸੁਪਨੇ ਨੂੰ ਆਪਣੇ ਸੁਪਨੇ ਬਣਾ ਕੇ ਉਹ ਉਡਾਣ ਭرائی ਵੀ ਉਹ ਉਡਾਣ ਅੱਜ ਲੁਧਿਆਣੇ ਦੇ ਵਿੱਚ ਤੁਸੀਂ ਆਪ ਦੇਖ ਰਹੇ ਹੋ ਕਿ ਲੋਕਾਂ ਦਾ ਪਿਆਰ ਕਿਦਾਂ ਮਿਲਦਾ ਨਹੀਂ ਇਹ ਜਿਹੜਾ ਵਿਸ਼ਵਾਸ ਆ ਇੱਕ ਦਿਨ ਦੇ ਵਿੱਚ ਨਹੀਂ ਬਣਦਾ ਕੋਈ ਰਿਸ਼ਤੇ ਨੇ ਇੱਕ ਦਿਨ ਦੇ ਵਿੱਚ ਨਹੀਂ ਬਣਦੇ ਤਾਂ ਲੱਗਦਾ ਇਸ ਨੂੰ ਸਮਾਂ ਵੀ ਲੱਗਿਆ ਹੋਣਾ ਤਾਂ ਹੁਣ ਜਿਹੜਾ ਇਸ ਨੂੰ ਤੁਸੀਂ ਪਾਣੀ ਦੇ ਰਹੇ ਹੋ ਇਸ ਪਿਆਰ ਦੇ ਬੂਟੇ ਨੂੰ ਹਾਂ ਬਿਲਕੁਲ ਵੀਰ 20 ਸਾਲ ਲੱਗੇ ਇਸ ਚੀਜ਼ ਨੂੰ 20 ਸਾਲ ਥੋੜ ਪਰ ਪਰ ਅੱਜ ਅੱਜ ਸਕੂਨ ਮਿਲ ਗਿਆ ਅੱਜ ਸੱਚੀ ਸਕੂਨ ਮਿਲ ਗਿਆ ਔਰ ਥੈਂਕ ਯੂ ਕਰਦੀ ਹਾਂ ਬਸ ਮੈਂ ਜੀਤੂ ਦਾ ਥੈਂਕ ਯੂ ਜੀਤੂ ਮੇਰੀ ਮੁੜ ਤੋਂ ਵਾਪਸੀ ਕਿਉਂਕਿ ਕਈ ਵਾਰ ਨਾ ਤੁਸੀਂ ਕੋਈ ਬੋਲ ਬੋਲ ਦਿੰਦੇ ਹੋ ਮੈਨੂੰ ਇੱਥੋਂ ਕਿਸੇ ਨੇ ਕਿਹਾ ਸੀ ਵੀ ਆਊਟ ਉਹ ਆਊਟ ਹੋਣਾ ਮਤਲਬ ਮੈਨੂੰ ਇਹ ਲੱਗਿਆ ਵੀ ਔਰ ਉਹ ਤੋਂ ਮਨ ਚ ਇੱਕ ਗੱਲ ਸੀ ਵੀ ਦੁਬਾਰਾ ਵਾਪਸੀ ਕਰੂੰਗੀ ਨਹੀਂ ਪਤਾ ਸੀ ਵੀ ਇਦਾਂ ਵਾਪਸੀ ਹੋਣੀ ਆ ਮਤਲਬ ਪ੍ਰੀਆ ਲਖਨਪਾਲ ਬਣ ਕੇ ਇਥੋਂ ਨਿਕਲੀ ਸੀ ਸੰਦੀਪ ਕੌਰ ਸਿੱਧੂ ਬਣ ਕੇ ਵਾਪਸੀ ਕੀਤੀ ਆ ਅੱਛਾ ਹੁਣ ਜਦੋਂ ਤੁਸੀਂ ਅੰਦਰ ਗਏ ਹੋ ਤਾਂ ਜਿਹੜੀਆਂ ਕੁੜੀਆਂ ਰੋ ਰਹੀਆਂ ਸੀ ਫੀਮੇਲ ਇਮੋਸ਼ਨਲ ਹੋ ਰਹੀਆਂ ਸੀ ਤਾਂ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਵੀ ਚੰਗਾ ਲੱਗਦਾ ਕਿ ਜੋ ਅਸੀਂ ਤਿਆਰ ਕੀਤਾ ਸੀ ਉਹ ਲੋਕਾਂ ਤੱਕ ਉਸੇ ਵੇਦ ਨਾਲ ਪਹੁੰਚਿਆ ਜਿਸ ਤਰ੍ਹਾਂ ਅਸੀਂ ਪਹੁੰਚਾਉਣਾ ਚਾਹੁੰਦੇ ਸੀ ਬਿਲਕੁਲ ਬਿਲਕੁਲ ਵੀ ਅੱਜ ਵਧੀਆ ਲੱਗ ਰਿਹਾ ਮੈਂ ਤਾਂ ਜਿੱਥੋਂ ਤੁਸੀਂ ਉੱਠ ਕੇ ਗਏ ਹੋ ਮੈਂ ਅੱਜ ਉਹਨਾਂ ਲੋਕਾਂ 'ਚ ਖੜੇ ਹਾਂ ਤੁਸੀਂ ਔਰ ਉਹ ਲੋਕ ਤੁਹਾਨੂੰ ਪਿਆਰ ਕਰ ਰਹੇ ਨੇ ਘੁੰਗਾਰਾ ਦੇ ਰਹੇ ਨੇ ਸੋ ਮੈਂ ਤਾਂ ਥੈਂਕ ਯੂ ਕਰਦੀ ਹਾਂ ਲੁਧਿਆਣਾ ਵਾਸੀਆਂ ਦਾ ਵੀ ਕੁਝ ਕੁ ਲੋਕ ਵਿੱਚ ਸੀ ਜਿਨ੍ਹਾਂ ਨੇ ਮੈਨੂੰ ਧੱਕੇ ਮਾਰੇ ਪਰ ਤੁਸੀਂ ਮੈਨੂੰ ਫੇਰ ਉਹੀ ਬਾਹਾਂ ਦੇ ਵਿੱਚ ਫੇਰ ਸਮੋਲਿਆ ਸੋ ਮੈਂ ਮੈਂ ਫੇਰ ਲੁਧਿਆਣਾ ਵਾਸੀਆਂ ਨੂੰ ਇੱਕ ਰਿਕਵੈਸਟ ਜ਼ਰੂਰ ਕਰੂੰਗੀ ਮੈਂ ਤੁਹਾਡੀ ਧੀ ਸੀ ਤੇ ਇਸ ਧੀ ਨੂੰ ਜਦੋਂ ਪਿਆਰ ਦਿਓ ਅੱਛਾ ਫਿਲਮ ਬਾਰੇ ਇੱਕ ਦੋ ਗੱਲਾਂ ਨੇ ਜਿਵੇਂ ਇਹਦੇ ਵਿੱਚ ਪੰਕਜ ਕਪੂਰ ਜੀ ਇੱਕ ਵਿਖਰੇ ਹੋਏ ਬਾਪ ਦਾ ਕਿਰਦਾਰ ਪਲੇ ਕਰਦੇ ਨੇ ਕਿ ਟੁੱਟੇ ਹੋਏ ਪਿਓ ਦਾ ਜਿਹਦੇ ਸਿਰ ਤੇ ਧੀਾਂ ਦੀ ਜ਼ਿੰਮੇਵਾਰੀ ਆ ਕੀ ਕਹਿਣਾ ਚਾਹੁੰਦੇ ਹੋ ਜਾਂ ਤੁਹਾਡੇ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੇ ਜਦੋਂ ਬਾਪ ਆਉਂਦੇ ਨੇ ਜਿਨ੍ਹਾਂ ਦੇ ਸਿਰ ਤੇ ਧੀਾਂ ਦੀ ਜ਼ਿੰਮੇਵਾਰੀ ਆ ਸਮਾਜ ਉਹਨਾਂ ਦੇ ਨਾਲ ਮਾੜੀਆਂ ਚੀਜ਼ਾਂ ਕਰਦਾ ਪਰ ਕਿਤੇ ਨਾ ਕਿਤੇ ਉਹ ਚੀਜ਼ਾਂ ਤੁਸੀਂ ਫਿਲਮ ਦੇ ਵਿੱਚ ਦਿਖਾਈਆਂ ਨੇ ਬਹੁਤ ਵੱਡਾ ਮੈਨੂੰ ਲੱਗਦੀ ਮੈਸੇਜ ਦਿੰਦਾ ਬਿਲਕੁਲ ਫਿਰ ਮੈਨੂੰ ਸਿਰਫ ਇੱਕ ਪਿਓ ਨਹੀਂ ਇਸ ਹਰ ਇੱਕ ਪਿਓ ਦੀ ਕਹਾਣੀ ਆ ਜਦੋਂ ਇੱਕ ਬਾਪ ਇੱਕ ਧੀ ਦਾ ਪਿਓ ਹੈ ਨਾ ਜਿਹੜਾ ਉਹਦੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ ਆਪਣੀ ਧੀ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਇੱਕ ਵਧੀਆ ਪਰਿ ਵੀ ਕੁੜੀਆਂ ਦੀ ਵੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਜਿਹੜੀ ਉਹਦੀ ਪੱਗ ਹੈ ਨਾ ਉਹ ਕਪੜਾ ਨਾ ਰਹਿ ਕੇ ਤੇ ਉਹਦੀ ਮਤਲਬ ਉਸ ਚੀਜ਼ ਨੂੰ ਪੱਗ ਨੂੰ ਜ਼ਿੰਮੇਵਾਰੀ ਮੰਨ ਲਏ ਜਦੋਂ ਕੁੜੀਆਂ ਜ਼ਿੰਮੇਵਾਰੀ ਮੰਨ ਲੈਂਦੀਆਂ ਨੇ ਨਾ ਤਾਂ ਫਿਰ ਮੈਨੂੰ ਇਹ ਲੱਗਦਾ ਵੀ ਉਹ ਹਰ ਤਰ੍ਹਾਂ ਦੇ ਹਾਲਾਤ ਨਾਲ ਜੁੱਜਣ ਲਈ ਤਿਆਰ ਰਹਿੰਦੀਆਂ ਨੇ ਮੈਨੂੰ ਲੱਗਦਾ ਹੁਣ ਰਾਜਵੀਰ ਦਾ ਜਿਵੇਂ ਗੀਤ ਵੀ ਹੈ ਬਾਬਲ ਤੇਰੀ ਪੱਗ ਵੇ ਸੁੱਚੀ ਤਾਂ ਉਹ ਨੌਜਵਾਨ ਸਾਡੇ ਚ ਬੇਸ਼ੱਕ ਹੈ ਨਹੀਂਗਾ ਪਰ ਮੈਨੂੰ ਲੱਗਦੀ ਉਹਦੇ ਉਹ ਗੀਤ ਕਿਤੇ ਨਾ ਕਿਤੇ ਤੁਹਾਡੀ ਫਿਲਮ ਦੇ ਨਾਲ ਜ਼ਰੂਰ ਰਿਲੇਟ ਕਰਦਾ ਮੈਨੂੰ ਲੱਗਦੀ ਜਦੋਂ ਮੈਂ ਗੱਲ ਕੀਤੀ ਤਾਂ ਤੁਹਾਡੀਆਂ ਇਮੋਸ਼ਨਲ ਵੀ ਤੁਸੀਂ ਹਾਂ ਬਿਲਕੁਲ ਤੁਸੀਂ ਇਹ ਮੂਮੈਂਟ ਉਹ ਮੂਮੈਂਟ ਹੈ ਵੀ ਸ਼ਾਇਦ ਅਸੀਂ ਮਨਲਾ ਦਾ ਬਿਤਾ ਉਮਰ ਅਸੀਂ ਭੁੱਲ ਨਹੀਂ ਪਾਵਾਂਗੇ ਉਹ ਮਾਂ ਉਹ ਭੈਣ ਜਾਂ ਮਤਲਬ ਮੈਨੂੰ ਨਹੀਂ ਪਤਾ ਇਹਦੇ ਲਈ ਲਵਜ਼ ਖਤਮ ਹੋ ਜਾਂਦੇ ਨੇ ਤੁਸੀਂ ਰਾਜਵੀਰ ਦੀ ਦੁਬਾਰਾ ਯਾਦ ਦਿਵਾਤੀ ਸਾਡੇ ਦਿਲਾਂ ਚ ਰਾਜ ਕਰ ਰਿਹਾ ਹੈ ਉਹ ਪਰ ਇਹ ਹੋਣਾ ਨਹੀਂ ਚਾਹੀਦਾ ਸੀ ਵੀਰੇ ਬਾਕੀ ਉਹ ਕੁਦਰਤ ਨੂੰ ਜੋ ਮਨਜ਼ੂਰ ਹੈ ਅਸੀਂ ਤਾਂ ਭੁੱਲ ਜਾਾਂਗੇ ਸਾਨੂੰ ਇਹਨਾਂ ਪਤਾ ਵੀ ਚਲੋ ਅਸੀਂ ਨਾ ਕੰਮਾਂ ਕਾਜਾਂ ਚ ਸਾਰੇ ਹੈ ਨਾ ਆਪ ਜਦ ਬਿਜ਼ੀ ਹੋ ਜਾਾਂਗੇ ਪਰ ਉਸ ਮਾਂ ਲਈ بڑا ਔਖਾ ਉਸ ਭੈਣ ਲਈ بڑا ਔਖਾ ਉਹ ਬੱਚਿਆਂ ਲਈ بڑا ਔਖਾ ਸੋ ਤੁਸੀਂ ਉਹ ਵੀਰ ਦਾ ਗੀਤ ਸਾਡੀ ਫਿਲਮ ਦੇ ਨਾਲ ਰਿਲੇਟ ਕਰਾ ਕੇ ਮੈਨੂੰ ਇਹ ਲੱਗਦਾ ਵੀ ਮੇਰੀ ਫਿਲਮ ਹੋਰ ਉੱਚੀ ਹੋ ਨਹੀਂ ਉਹਦੇ ਵਿੱਚ ਇੱਕੋ ਹੀ ਆ ਵੀ ਧੀਆ ਬਸ ਮੋਹ ਲੈਣ ਆਉਂਦੀਆਂ ਲੱਗਦਾ ਵੀ ਜਦੋਂ ਉਹਨਾਂ ਨੂੰ ਮੋਹ ਨਹੀਂ ਮਿਲਦਾ ਤਾਂ ਧੀਆ ਦੇ ਜਿਹੜੀ ਅੰਦਰਲੀ ਤੜਫਾ ਕਿਉਂਕਿ ਜਦੋਂ ਆਪਾਂ ਕੋ ਗਾਣੇ ਵੀ ਸੁਣਿਆ ਨਾ ਮੈਂ ਪੇਕੀਆਂ ਦੀ ਹੋਈ ਨਾ ਮੈਂ ਤੇ ਉਹ ਚੀਜ਼ਾਂ ਤੁਸੀਂ ਜ਼ਿੰਦਗੀ ਦੇ ਵਿੱਚ ਵੇਖਦੇ ਹੋ ਕਿ ਕਿਤੇ ਨਾ ਕਿਤੇ ਦਾ ਸਾਰ ਹਰ ਕੋਈ ਕਹਿੰਦਾ ਵੀ ਇਹਨਾਂ ਦੇ ਪੇਕੇ ਨਹੀਂ ਇਹਨਾਂ ਦੇ ਸਹੁਰੇ ਨਹੀਂ ਇਹ ਕਿੱਥੋਂ ਆਈਆਂ ਨੇ ਵੀਰੇ ਇਹ ਕੁਦਰਤ ਹੀ ਹੈ ਇਹ ਕੁਦਰਤ ਨਹੀਂ ਐਸਾ ਰੰਗ ਰਚਦਾ ਵੀ ਕੁੜੀਆਂ ਦੇ ਨਾ ਵੈਸੇ ਤਾਂ ਇਹ ਜਿਹੜੀ ਕੋਹਾਵਤ ਤੁਸੀਂ ਕਹੀ ਹੈ ਮੈਨੂੰ ਲੱਗਦਾ ਵੀ ਕੁੜੀਆਂ ਦੇ ਦੋ ਦੋ ਕਰਨੇ ਕੁੜੀਆਂ ਤਾਂ ਹੋਰ ਵੀ ਜਿਆਦਾ ਵੱਡੀਆਂ ਹੋ ਗਈਆਂ ਇੱਕ ਕਰ ਪੇਕਿਆਂ ਚ ਇੱਕ ਕਰ ਸੌਰਿਆਂ ਚ ਤੇ ਜਿਹਦੇ ਜਿਹਦੇ ਦੋ ਘਰ ਹੋਣ ਤਾਂ ਉਹ ਤਾਂ ਆਪਦੇ ਆਪ ਦੇ ਵਿੱਚ ਵੈਸੀ ਬਹੁਤ ਵੱਡੀ ਹੋ ਗਈ ਮਤਲਬ ਮਿਸਾਲ ਹੀ ਬਹੁਤ ਵੱਡੀ ਹੋ ਗਈ ਸੋ ਤਿਆਂ ਮੈਨੂੰ ਇਹ ਲੱਗਦਾ ਵੀ ਧੀ ਹੋਣ ਤੇ ਮਾਣ ਕਰਨਾ ਚਾਹੀਦਾ ਰੱਬ ਨੇ ਸਾਨੂੰ ਧੀ ਬਣਾ ਕੇ ਭੇਜਿਆ ਕਿਉਂਕਿ ਧੀਆਂ ਦੇ ਵਿੱਚ ਸਬਰ ਬਹੁਤ ਹੁੰਦਾ ਔਰ ਉਹ ਸਬਰ ਦਾ ਫਲ ਤੁਸੀਂ ਅੱਜ ਦੇਖ ਹੀ ਰਹੇ ਹੋ ਜੇ ਮੇਰੇ ਚ ਸਬਰ ਸੀ 20 ਸਾਲਾਂ ਦਾ ਤਾਂ ਉਹਦਾ ਅੱਜ ਰਿਜ਼ਲਟ ਤੁਸੀਂ ਦੇਖ ਰਹੇ ਹੋ ਅੱਛਾ ਕੀ ਲਾਸਟ ਦੇ ਵਿੱਚ ਜਿਹੜੀ ਤੁਹਾਡੀ ਟੀਮ ਨੇ ਮਿਹਨਤ ਕੀਤੀ ਆ ਜਾਂ ਹੁਣ ਲੋਕ ਪਿਆਰ ਦੇ ਰਹੇ ਨੇ ਸਭ ਨੂੰ ਕੀ ਕਹਿਣਾ ਚਾਹੋਗੇ बस मैं यही कहना चाहूंगी भी अस्सी बहुत मेहनत कीती जीतू ਦਾ ਇੱਕ ਸੁਪਨਾ ਸੀ ਜਿਹੜਾ ਜੀਤੂ ਤੁਹਾਡੇ ਅੱਗੇ ਰੱਖਿਆ ਹੈ ਤੁਸੀਂ ਗੱਲ ਕੀਤੀ ਜੀਤੂ ਲਈ ਵੀ ਜ਼ਮੀਨ ਨਾਲ ਜੁੜਿਆ ਉਹ ਜ਼ਮੀਨ ਦਾ ਪੁੱਤ ਹੈ ਤੇ ਉਹਦੇ ਮਾਪੇ ਦੇ ਸੰਸਕਾਰ ਰਹੇ ਜੇ ਸੀ ਵੀ ਉਹ ਉਹ ਇਹ ਸੋਚ ਲੈ ਕੇ ਤੁਰ ਸਕਿਆ ਆਦਰਵਾਇਜ਼ ਹਰ ਬੰਦਾ ਕਮਰਸ਼ੀਅਲ ਹੈ ਅੱਜਕੱਲ ਉਹਨਾਂ ਨੂੰ ਲੱਗਦਾ ਵੀ ਮੈਨੂੰ ਪੈਸਾ ਕਿੰਨਾ ਆਊਗਾ ਬਟ ਜੀਤੂ ਦਾ ਫਰਸਟ ਡੇ ਤੇ ਆਜ਼ਾਦ ਦਿਨ ਸਾਨੂੰ ਸਾਲ ਹੋ ਗਏ ਮੂਵੀ ਬਣਾਉਂਦਿਆਂ ਨੂੰ ਜਿੱਤੂ ਨੇ ਇੱਕ ਵਾਰ ਵੀ ਦਿਮਾਗ 'ਚ ਇਹ ਨਹੀਂ ਲਿਆਂਦਾ ਵੀ ਮੈਨੂੰ ਪੈਸਾ ਚਾਹੀਦਾ ਉਹਨੇ ਹਮੇਸ਼ਾ ਇਹ ਕਿਹਾ ਵੀ ਮੈਂ ਇੱਕ ਵਧੀਆ ਭਾਵ ਲੈ ਕੇ ਚੱਲਿਆ ਸੀ ਪਿਓ ਤੇ ਧੀਾਂ ਦੀ ਗੱਲ ਕੀਤੀ ਐ ਸੋ ਉਹਨੂੰ ਮਤਲਬ ਉਹ ਜੋ ਸੁਪਨਾ ਲੈ ਕੇ ਚੱਲਿਆ ਸੀ ਮੈਨੂੰ ਲੱਗਦਾ ਵੀ ਅੱਜ ਉਹਨੂੰ ਰੰਗਤ ਮਿਲ ਰਹੀ ਐ ਲੋਕੀ ਉਹਨੂੰ ਪਿਆਰ ਵੀ ਉਦਾਂ ਹੀ ਦੇ ਰਹੇ ਨੇ ਜਿੱਤੂ ਦੀ ਸੋਚ ਬਹੁਤ ਉੱਚੀ ਐ ਤੇ ਇਹੋ ਜੀ ਸੋਚ ਵਾਲਾ ਕਦੇ-ਕਦੇ ਪੈਦਾ ਹੁੰਦਾ ਹੈ ਕੀ ਕਹਿਣਾ ਚਾਹੋਗੇ ਠੀਕ ਕਹਿਣਾ ਚਾਹੋ ਨਹੀਂ ਹੁੰਦੀਆਂ بس ਇਹਨਾ ਕਹਿਣਾ ਚਾਹੂੰਗਾ ਅਸੀਂ ਆਦਾ ਕੰਮ ਕਰਤਾ ਤੁਹਾਡੇ ਪਿਆਰੇ ਡਾਇਰੈਕਟਰ ਹੈਰੀ ਵਰਟੀ ਨੇ ਬਹੁਤ ਮਿਹਨ ਤੇ ਸੰਦੀਪ ਕੌਰ ਜੀ ਤੁਸੀਂ ਆਦਾ ਤੁਸੀਂ ਦੇਖ ਹੀ ਚੁੱਕੇ ਹੋ ਇੱਕ ਕਲਾਕਾਰ ਨੂੰ ਉਹਦਾ ਮੰਚ ਮਿਲਿਆ ਤੇ ਮੈਨੂੰ ਖੁਸ਼ੀ ਹੈ ਮੇਰਾ ਸਿਰ ਉੱਚਾ ਹੋ ਗਿਆ ਜੋ ਐ ਸੀ ਉਹ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਅੱਜ ਲੋਕਾਂ ਨੇ ਉਦਾਂ ਹੀ ਐਕਸੈਪਟ ਕੀਤਾ ਤੇ ਤੁਹਾਡੇ ਪਿਆਰ ਦੀ ਲੋੜ ਹੈ ਤੁਸੀਂ ਸਾਨੂੰ ਆਸ਼ੀਰਵਾਦ ਦਿਓ ਵੱਧ ਚੜ ਕੇ ਆਓ ਮੂਵੀ ਦੇਖੋ ਤੁਹਾਡਾ ਪਿਆਰ ਡਿਸਾਈਡ ਕਰੂਗਾ ਸਾਡਾ ਹੌਸਲਾ ਹੋਰ ਕਿੰਨਾ ਬੁਲੰਦ ਹੁੰਦਾ ਤੇ ਅਸੀਂ ਕਮਿਟਿਡ ਹੈ ਅਸੀਂ ਕਮਿਟਿਡ ਹੈ ਔਨ ਦਾ ਕੈਮਰਾ ਇਸ ਕਮਿਟਿਡ ਹੈ ਐਦਾ ਦੇ ਸਬਜੈਕਟ ਜਿਹੜੇ ਦੁਨੀਆ ਦੇ ਸਮਾਜ ਲਈ ਹੋਣਗੇ ਸਮਾਜ ਪਹਿਲਾ ਬਾਕੀ ਚੀਜ਼ਾਂ ਬਾਅਦ ਚ ਥੈਂਕ ਯੂ